ਖਾਣਾ ਸ਼ੁੱਧ ਚਾਹੀਦਾ, ਸਾਫ਼ ਸੁਥਰਾ ਚਾਹੀਦਾ। ਭਾਵੇਂ ਗਰੀਬ ਹੈ ਭਾਵੇਂ ਅਮੀਰ ਹੈ, ਮਿਲਾਵਟ ਵਾਲਾ ਦੁੱਧ ਨਹੀਂ ਪੀਣਾ ਚਾਹੁੰਦਾ, ਮਿਲਾਵਟ ਵਾਲਾ ਫੂਡ ਨਹੀਂ ਖਾਣਾ ਚਾਹੁੰਦਾ, ਸ਼ੁੱਧ ਹੋਵੇ, ਘਰ ਦਾ ਹੋਵੇ। ਸਰੀਰ ਦੇ ਵਿੱਚ ਅਸੀਂ ਕਿੰਨਾ ਕੇਅਰ ਕਰਦੇ ਹਾਂ, ਧਿਆਨ ਰੱਖਦੇ ਹਾਂ, ਮਿਲਾਵਟ ਨਾ ਹੋਵੇ। ਕੱਪੜਾ ਖਰੀਦਦੇ ਹਾਂ, ਯਾਰ ਮਿਲਾਵਟ ਤੇ ਨਹੀਂ, ਫਟ ਤੇ ਨਹੀਂ ਜਾਊ, ਨਕਲੀ ਤੇ ਨਹੀਂ ਕਿਤੇ। ਜਿਹੜੀ ਵੀ ਚੀਜ਼ ਅਸੀਂ ਖਰੀਦਦੇ ਹਾਂ ਮਿਲਾਵਟ ਰਹਿਤ ਹੋਵੇ, ਮਿਲਾਵਟ ਨਾ ਹੋਵੇ, ਗਲਤ ਨਾ ਮੇਰੇ ਤੋਂ ਖਾਧਾ ਜਾਵੇ, ਮੇਰੇ ਤੋਂ ਗਲਤ ਫੂਡ ਨਾ ਖਾਧਾ ਜਾਵੇ। ਪਰ ਇੱਕ ਗੱਲ ਅਸੀਂ ਧਿਆਨ ਹੀ ਨਹੀਂ ਦਿੰਦੇ, ਗਲਤ ਵਿਚਾਰ ਅਸੀਂ ਆਪਣੇ ਦਿਮਾਗ ਦੇ ਵਿੱਚ ਪਾ ਲੈਂਦੇ ਹਾਂ। ਢਿੱਡ ਵਿੱਚ ਗਲਤ ਫੂਡ ਨਹੀਂ ਪਾਉਂਦੇ, ਭੋਜਨ ਨਹੀਂ ਪਾਉਂਦੇ, ਪਰ ਆਹ ਜਿਹੜਾ ਆ ਇਹਦੇ 'ਚ ਬਹੁਤ ਕੁਛ ਗਲਤ ਪਾ ਲੈਂਦੇ ਹਾਂ। ਆਲੇ ਦੁਆਲੇ ਵੱਲ ਗੱਲਾਂ ਇਦਾਂ ਦੀਆਂ ਤੋਰ ਲੈਂਦੇ ਹਾਂ। ਸਾਨੂੰ ਅਸੀਂ ਨਾ ਪਰਸੋਂ ਚੌਥੇ ਬੈਠੇ ਸੀ, ਕੋਈ ਸਾਡੇ ਜਾਣਕਾਰ ਸੱਜਣ ਆਏ ਸੀ ਤੇ ਦਸ ਕੁ ਜਣੇ ਸਨ। ਮੈਂ ਚਲੇ ਗਿਆ, ਬੈਠ ਗਿਆ, ਮਿਲ ਰਿਹਾ। ਕਮਾਲ ਦੀ ਗੱਲ ਹੋਈ, ਸ਼ਾਮ ਨੂੰ ਆਏ ਛੇ ਵਜੇ ਤੇ ਸੱਤ ਸਾਢੇ ਸੱਤ ਵੱਜ ਗਏ। ਆਪਸ ਵਿੱਚ ਗੱਲਾਂ ਸਟਾਰਟ ਹੋ ਗਈਆਂ, ਕਦੇ ਤੇ ਰਾਜਨੀਤੀ ਦੀਆਂ, ਕਦੇ ਅੱਜ ਐਂ ਹੋ ਰਿਹਾ, ਕਦੇ ਉਹ ਹੋ ਰਿਹਾ, ਕਦੇ ਆਹ ਹੋ ਰਿਹਾ। ਪੂਰਾ ਡੇਢ ਘੰਟਾ ਕਦੇ ਕਿਸੇ ਦੀ ਆਹ ਫੜ ਲਈ, ਲੱਤ ਫੜ ਲਈ, ਕਿਸੇ ਗੱਲ ਦੀ ਬਾਂਹ ਫੜ ਲਈ, ਕੋਈ ਇੱਧਰ ਨੂੰ, ਕੋਈ ਇੱਧਰ ਨੂੰ, ਕੋਈ ਇੱਧਰ ਨੂੰ, ਇੰਨਾ ਖਲਾਰਾ ਡੇਢ ਘੰਟਾ। ਤੇ ਮੈਨੂੰ ਉਹ ਪੰਦਰਾਂ ਵੀਹ ਮਿੰਟ ਲਗਾਤਾਰ ਬੋਲ ਕੇ ਉਸ ਮਾਹੌਲ ਨੂੰ ਚੇਂਜ ਕਰਨਾ ਪਿਆ। ਮੈਂ ਚੁੱਪ ਕਰਕੇ ਸੁਣ ਰਿਹਾ ਸੀ ਵੀ ਮੈਂ ਸੁਣ ਰਿਹਾ ਕੀ ਹੋ ਰਿਹਾ, ਪਰ ਮੈਂ ਹੈਰਾਨ ਹੋ ਗਿਆ ਵੀ ਇਦਾਂ ਦੀਆਂ ਗੱਲਾਂ ਜਿਨ੍ਹਾਂ ਦਾ ਨਾ ਸਿਰ ਨਾ ਪੈਰ, ਫਾਲਤੂ ਡਿਸਕਸ਼ਨ। ਤੇ ਸਾਡੇ ਵਿੱਚ ਇਹ ਆਮ ਹੈ ਕਿ ਕਦੇ ਉਹਦੀ ਗੱਲ ਤੋਰ ਲਈ, ਉਹਦੀ ਸਾਨੂੰ ਜ਼ਿੰਦਗੀ 'ਚ ਕੋਈ ਲੋੜ ਨਹੀਂ ਉਸ ਗੱਲ ਦੀ, ਫਿਰ ਅਸੀਂ ਤੋਰ ਲੈਣੀ ਹੈ, ਫਿਰ ਘੰਟਾ ਘੰਟਾ ਇੱਕ ਗੱਲ ਤੇ ਲਾ ਦੇਣਾ, ਫਿਰ ਦੋ ਦੋ ਘੰਟੇ ਇਸ ਗੱਲ ਤੇ ਲਾ ਦਿੱਤੇ, ਕਦੇ ਕਿਸੇ ਗੱਲ ਤੇ, ਕਦੇ ਕਿਸੇ ਗੱਲ ਤੇ। ਜਿਸ ਬੰਦੇ ਦੀ ਡਿਸਕਸ਼ਨ ਬਿਮਾਰਾਂ ਵਾਲੀ ਹੈ ਉਹਦਾ ਮਾਈਂਡ ਬਿਮਾਰ ਹੋਏਗਾ, ਤੇ ਜਿਹਦੀ ਡਿਸਕਸ਼ਨ ਤੰਦਰੁਸਤਾਂ ਵਾਲੀ ਹੈ ਉਹ ਤੰਦਰੁਸਤ ਹੋਏਗਾ। ਹੁਣ ਕਈ ਬੰਦੇ ਮੇਰੇ ਕੋਲ ਆਉਣਗੇ, ਦੀਵਾਨ ਸੁਣਦੇ ਆ, ਮਨ ਚੜ੍ਹਦੀ ਕਲਾ 'ਚ ਨਹੀਂ ਰਹਿੰਦਾ, ਮੈਂ ਫੇਰ ਵੀ ਬਿਮਾਰ ਆ। ਵੀ ਬਿਮਾਰ ਤੇ ਤੂੰ ਰਹਿਣਾ ਹੀ ਹੈ, ਤੂੰ ਮੇਰੀ ਗੱਲ ਤੇ ਘੰਟਾ ਸੁਣਦਾ, ਚੱਲ ਤੂੰ ਅੱਜ ਦਾ ਦਿਨ ਅਸਰ ਹੋ ਜਾਏਗਾ, ਕੱਲ੍ਹ ਦਾ ਦਿਨ ਸਰੂਰ ਜਿਹੇ 'ਚ ਰਹੇਗਾ, ਪਰਸੋਂ ਨੂੰ ਫਿਰ ਤੂੰ ਉਹੀ ਗੱਲਾਂ ਛੇੜ ਲੈਣੀਆਂ ਨੇ। ਪਰਸੋਂ ਦਾ ਦਿਨ, ਚੌਥੇ ਦਾ ਦਿਨ, ਪੰਜਵੇਂ ਦਾ ਦਿਨ, ਛੇਵੇਂ ਦਾ ਦਿਨ, ਸਾਰਾ ਦਿਨ ਉਹੀ ਗੱਲਾਂ, ਕਦੇ ਕਿਹਦੇ ਨਾਲ ਤੋਰ ਲੈ, ਕਦੇ ਕਿਸੇ ਨਾਲ ਤੋਰ ਲੈ। ਮੈਂ ਇਹ ਬੇਨਤੀ ਕਰਦਾ ਕਿ ਜਦੋਂ ਕੋਈ ਹੈਲਦੀ ਡਿਸਕਸ਼ਨ ਨਾ ਹੋਵੇ, ਤੁਹਾਡੀ ਵਿਚਾਰ ਵਿਚਾਰਾਂ ਗੱਲਬਾਤ ਜਿਹੜੀ ਹੈ, ਜੇ ਚੰਗੀ ਗੱਲਬਾਤ ਨਾ ਹੋ ਰਹੀ ਹੋਵੇ ਬੰਦ ਕਰਾਇਆ ਕਰੋ, ਚੁੱਪ। ਕੀ ਲੈਣਾ ਹੈ ਅਸੀਂ, ਇਹ ਸਾਡਾ ਵਿਸ਼ਾ ਹੈਗਾ। ਜਿਹੜੀਆਂ ਗੱਲਾਂ ਅਸੀਂ ਤੋਰ ਕੇ ਬਹਿ ਜਾਂਦੇ ਹਾਂ, ਸਾਡਾ ਕੋਈ ਲੈਣ ਦੇਣ ਹੀ ਨਹੀਂ ਹੁੰਦਾ ਉਹਨਾਂ ਗੱਲਾਂ ਦਾ। ਕਈ ਕਈ ਘੰਟੇ ਫਿਰ ਅਸੀਂ ਕਰੀ ਜਾਂਦੇ ਹਾਂ। ਫਿਰ ਸਵਾਦ ਆਉਂਦਾ, ਉਹਦੀ ਚੁਗਲੀ ਕਰ ਲੈ, ਉਹਦੀ ਨਿੰਦਿਆ ਕਰ ਲੈ, ਉਹਦੇ ਬਾਰੇ ਮਾੜਾ ਬੋਲ ਲੈ, ਉਹਦੇ ਚੋਂ ਨਜ਼ਾਰਾ ਜਿਹਾ ਆਈ ਜਾਂਦਾ। ਵਧੀਆ ਵਧੀਆ ਗੱਲਾਂ ਕਰਨ ਦਾ ਸਵਾਦ ਨਹੀਂ ਆਉਂਦਾ। ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਬੁਰਾਈ ਵੇਲੇ ਸ਼ੇਰ ਬਣਦਾ ਮਨ, ਚੰਗੇ ਕੰਮਾਂ ਵੇਲੇ ਤੇ ਆਲਸ ਕਰਦਾ। ਚੰਗੀਆਂ ਚੰਗੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰਦੇ ਆ ਬਹਿ ਕੇ, ਇਹਦੇ 'ਚ ਸਵਾਦ ਸਮੂਦ ਨਹੀਂ ਆਉਂਦਾ। ਸਵਾਦ ਆਉਂਦਾ ਉਹਦਾ ਮੁੰਡਾ ਕਿੱਧਰ ਨੂੰ ਭੱਜ ਗਿਆ, ਕੁੜੀ ਕਿੱਧਰ ਗਈ, ਉਹਦੀ ਨੂੰਹ ਕਿਵੇਂ ਹੈ, ਉਹਦਾ ਪੋਤਾ ਕਿਵੇਂ ਹੈ, ਦਾਜ ਲਈ ਕਲੇਸ਼ ਹੋਣ ਲੱਗਿਆ ਕਿ ਨਹੀਂ, ਲੜਾਈ ਉਹਨਾਂ ਘਰ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ, ਬੇੜਾ ਬਹਿ ਗਿਆ ਕਿ ਨਹੀਂ, ਭੱਠਾ ਬਹਿ ਗਿਆ ਕਿ ਨਹੀਂ, ਲੜਨ ਲੱਗੇ ਹੈ ਕਿ ਨਹੀਂ, ਸੱਸ ਨੇ ਨੂੰਹ ਦੀ ਗੁੱਤਨੀ ਪੱਟੀ ਕਿ ਨਹੀਂ, ਗੁੱਤਨੀ ਸੱਸ ਦੀ ਸੱਸ ਨੂੰ ਨੂੰਹ ਨੇ ਫੜਿਆ ਕਿ ਨਹੀਂ ਫੜਿਆ ਉਹਦਾ ਜੂੜਾ। ਇਹਦੇ 'ਚ ਖੁਸ਼ੀ ਮਿਲਦੀ ਹੈ, ਸਵਾਦ ਆਉਂਦਾ, ਨਜ਼ਾਰਾ ਆਉਂਦਾ। ਉਹਦੀ ਗੱਡੀ ਦਾ ਐਕਸੀਡੈਂਟ ਹੋ ਗਿਆ, ਉਹਨੂੰ ਘਾਟਾ ਪੈ ਗਿਆ, ਉਹਦਾ ਬੇੜਾ ਬਹਿ ਗਿਆ, ਇਹ ਬੜਾ ਨਜ਼ਾਰਾ ਆਉਂਦਾ। ਇਦਾਂ ਦੀਆਂ ਗੱਲਾਂ ਕਰਕੇ ਕੋਈ ਲੈਣ ਦੇਣ ਨਹੀਂ ਹੁੰਦਾ, ਇਦਾਂ ਦੇ ਵਿਸ਼ਿਆਂ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ ਸਾਡਾ। ਤੇ ਅਸੀਂ ਕਈ ਕਈ ਘੰਟੇ ਇਦਾਂ ਦੀਆਂ ਗੱਲਾਂ ਗੱਡੀਆਂ 'ਚ ਬਹਿ ਜਾਓ ਤਾਂ ਤੋਰ ਲਓ, ਲੱਗੇ ਰਹੋ ਦੋ ਦੋ ਘੰਟੇ। ਉਹਦੇ ਐਂ ਹੋ ਗਿਆ, ਉਹਦੇ M L A M L A ਨੇ ਐਂ ਕਰਤਾ, ਸਰਕਾਰ ਆਹ ਕਰ ਰਹੀ ਹੈ, ਫਲਾਣਾ ਆਹ ਕਰ ਰਿਹਾ, ਫਲਾਣਾ ਆਹ ਕਰ ਰਿਹਾ, ਫਲ ਇਹ ਇਹਦੇ 'ਚ ਕੀ ਖੱਟੋਗੇ ਤੁਸੀਂ? ਤੁਹਾਡੀ ਡਿਸਕਸ਼ਨ ਦੇ ਸੈਂਟਰ ਦੇ ਵਿੱਚ ਕੋਈ ਚੰਗੀ ਰੂਹ ਚਾਹੀਦੀ ਹੈ। ਸ਼ਾਂਤ ਬੰਦੇ ਦੀਆਂ ਗੱਲਾਂ ਕਰੋ, ਤੁਸੀਂ ਸ਼ਾਂਤ ਹੋਵੋਗੇ। ਤੁਹਾਡੀ ਡਿਸਕਸ਼ਨ ਚੰਗਿਆਈ ਤੇ ਕਰਿਆ ਕਰੋ, ਬੁਰਾਈ ਤੇ ਨਾ ਕਰਿਆ ਕਰੋ। ਫਲਾਣੇ 'ਚ ਆਹ ਬੁਰਾਈ ਹੈ, ਉਹਦੇ 'ਚ ਆਹ ਬੁਰਾਈ ਹੈ, ਉਹਦੇ 'ਚ ਆਹ। ਸੱਚ ਇਹ ਹੈ ਕਿ ਬੁਰਾਈ ਤੇ ਡਿਸਕਸ਼ਨ ਕਰਕੇ ਤੁਸੀਂ ਬੁਰਾਈ ਅਟਰੈਕਟ ਕਰਨ ਲੱਗ ਜਾਂਦੇ ਆ, ਤੁਸੀਂ ਖੁਦ ਬੁਰੇ ਹੋ ਜਾਂਦੇ ਹੋ। ਤੇ ਚੰਗਿਆਈ ਤੇ ਡਿਸਕਸ਼ਨ ਕਰਿਆ ਕਰੋ। ਫਲਾਣਾ ਐਂ ਹੈ, ਫਲਾਣਾ ਐਂ ਹੈ, ਫਲਾਣਾ ਐਂ ਹੈ, ਫਲਾਣਾ ਐਂ, ਬੁਰਾਈ ਤੇ ਡਿਸਕਸ਼ਨ ਕਰਨ ਨਾਲੋਂ ਜਿਹੜੀ ਲੋਕਾਂ 'ਚ ਚੰਗਿਆਈ ਹੈ ਕਦੇ ਉਹਨਾਂ ਗੱਲ ਕਰਿਆ ਕਰੋ। ਉਹ ਫਲਾਣਾ ਬੰਦਾ ਨਾ ਸਵੇਰੇ ਛੇ ਪੰਜ ਵਜੇ ਤੋਂ ਲੇਟ ਨਹੀਂ ਹੁੰਦਾ, ਉੱਠ ਪੈਂਦਾ। ਫਲਾਣਾ ਬੰਦਾ ਅੱਜ ਇੱਥੇ ਸਾਡੇ ਸਾਹਮਣੇ ਅਨਾਇਤ, ਹਾਂ ਅਨਾਇਤ ਵਾਲਿਆਂ ਦਾ ਇੱਥੇ ਬਣ ਰਿਹਾ ਅੱਗੇ ਮਾਲ ਵਗੈਰਾ ਸਾਡੇ ਸਾਹਮਣੇ parmeshar dwar ਦੇ ਕਈ ਬ੍ਰਾਂਡ ਇੱਥੇ ਉਹਨਾਂ ਨੇ ਲਿਆਉਣੇ ਨੇ, ਮਤਲਬ ਬਣਾ ਰਹੇ ਨੇ। ਮੈਂ ਅੱਜ ਗਿਆ ਉੱਥੇ ਤੇ ਉਹਨਾਂ ਦਾ ਜਿਹੜਾ ਮੇਨ ਹੈੱਡ ਨੇ ਉਹ ਮੇਰੇ ਸਾਹਮਣੇ ਬੈਠੇ ਉਹਨਾਂ ਦੇ ਫਾਦਰ ਮੈਨੂੰ ਮਿਲੇ, ਕਹਿੰਦੇ ਜੀ ਮੇਰੇ ਇੱਦਾਂ ਸਾਹਮਣੇ ਬਹਿ ਗਏ। ਮੈਂ ਕਿਹਾ ਵੀ ਇੱਕ ਇਹ ਭਰਾ, ਇੱਕ ਆ ਵੀ ਇਹਦਾ ਭਰਾ ਹੀ ਹੋਣਾ, ਇਹ ਵੱਡਾ ਭਰਾ ਹੋਣਾ, ਇਹ ਛੋਟਾ ਹੋਣਾ, ਵੀ ਇਹ ਪਤੀ ਪਤਨੀ ਨੇ ਦੋਵੇਂ, ਇੱਧਰ ਇਹ ਵੀ ਪਤੀ ਪਤਨੀ ਨੇ। ਤੇ ਉਹ ਨੌਜਵਾਨ ਵੀਰ ਜਿਹੜਾ, ਉਹਦਾ ਨਾਂ ਨਹੀਂ ਮੈਨੂੰ ਯਾਦ, ਤੇ ਉਹਨਾਂ ਨੇ ਕਿਹਾ ਜੀ ਜਿੰਨੇ ਜਿਹੜੇ ਕਰ ਰਹੇ ਨੇ ਕਰੋੜਾਂ ਰੁਪਏ ਦਾ ਹੀ ਇਨਵੈਸਟਮੈਂਟ ਸਾਹਮਣੇ ਇੱਥੇ ਕਰ ਰਹੇ, ਕਰੋੜਾਂ ਰੁਪਇਆ ਲੱਗਣਾ ਹੈ, ਮਾਲ ਵਗੈਰਾ ਬਣਨਾ ਹੈ, ਸਬਵੇ, ਖਾਣ ਦੀ ਹਰ ਚੀਜ਼ ਇੱਥੇ ਹੋਣੀ। ਤੇ ਉਹ ਮੈਨੂੰ ਦੱਸਣ ਵੀ ਅਸੀਂ ਜੀ ਇਹ ਮੇਰੇ ਬੀਬੀ ਪਤਨੀ ਹੈ ਜੀ, ਘਰ ਵਾਲੀ ਹੈ, ਵਾਈਫ ਹੈ ਮੇਰੀ, ਆ ਮੇਰੀ ਬੇਟੀ ਹੈ। ਮੈਂ ਕਿਹਾ ਠੀਕ ਹੈ। ਉਹ ਕਹਿੰਦੇ ਇਹ ਮੇਰੇ ਮੰਮੀ ਡੈਡੀ ਨੇ। ਮੈਂ ਉਹਦੇ ਡੈਡੀ ਦੇ ਮੂੰਹ ਵੱਲ ਵੇਖਾਂ ਵੀ ਇਹ ਤੇ ਜੇ ਤੂੰ ਵੱਡਾ ਭਰਾ ਕਹਿ ਦੇਗਾ ਤਾਂ ਚਲੋ, ਜੇ ਛੋਟਾ ਵੀ ਕਹਿ ਦੇ ਨਾ ਤਾਂ ਵੀ ਮੰਨ ਲੇਗਾ ਗੱਲ, ਐਦਾਂ ਦਾ ਬੰਦਾ। ਮੈਂ ਪੁੱਛਿਆ ਤੁਹਾਡੀ ਉਮਰ ਕਿੰਨੀ ਹੈ? ਕਹਿੰਦੇ ਪਚਵੰਜਾ ਸਾਲ। ਕਮਾਲ ਹੋ ਗਈ। ਤੇ ਮੈਂ ਕਿਹਾ ਕਿਵੇਂ? ਕਹਿੰਦੇ ਰੋਜ਼ ਰੋਜ਼ ਡੇਲੀ ਪਿਛਲੇ ਤੀਹ ਸਾਲ ਤੋਂ ਰੂਟੀਨ ਹੈ ਪੰਜ ਵਜੇ ਉੱਠ ਕੇ ਲੰਬੀ ਸੈਰ ਕਰਨ ਤੇ ਮੈਂ ਰੋਜ਼ ਜਾਂਦਾ, ਲੰਬੀ ਸੈਰ, ਪੰਜ ਵਜੇ ਉੱਠ ਕੇ ਲੰਬੀ ਸੈਰ ਕਰਦਾ, ਥੋੜੀ ਸੈਰ ਨਹੀਂ, ਲੰਮੀ। ਤੈਂ ਫਿੱਟ ਸਰੀਰ ਉਹਦਾ ਲੈਣ ਭਰਾ ਲੱਗਦੇ ਆ ਜਿਹਨੂੰ ਮੈਨੂੰ ਅਗਲਾ ਕਹਿੰਦਾ ਇਹ ਪਿਓ ਪੁੱਤ ਹੈ। ਹੁਣ ਇਹੋ ਜਿਹੇ ਬੰਦੇ ਬਾਰੇ ਗੱਲ ਕਰੋ, ਹੈ ਉਹ ਬੜਾ ਕਾਇਮ ਹੈ, ਪੰਜ ਵਜੇ ਉੱਠਦਾ, ਚਾਰ ਵਜੇ ਉੱਠਦਾ, ਇਹਦੀਆਂ ਗੱਲਾਂ ਕਰੀ ਜਾਓ ਕਰੀ ਜਾਓ ਕਰੀ ਜਾਓ, ਤੁਸੀਂ ਵੀ ਕਰਨ ਨੂੰ ਜੀ ਕਰੇਗਾ। ਗੱਲਾਂ ਇਦਾਂ ਦੀਆਂ ਕਰਿਆ ਕਰੋ ਵੀ ਉੱਠ ਕੇ ਕੀ ਲੈਣਾ ਹੈ, ਉੱਠ ਕੇ ਵੀ ਕਿਹੜਾ ਬੰਦਾ ਕਿੱਥੇ, ਉਹ ਰਹਿਣਾ ਤੇ ਇੱਥੇ ਹੀ ਹੈ, ਇਹ ਤਾਂ ਇਹੀ ਚੱਲਦਾ ਰਹਿੰਦਾ ਹੈ, ਉਹ ਫਲਾਣਾ ਬੰਦਾ ਸਭ ਕੁਝ ਖਾਂਦਾ ਖੁੰਦਾ, ਉਹ ਵੀ ਤਾਂ ਤਿਉਂ ਹੀ ਜਾਂਦਾ ਹੈ। ਇਹੋ ਜਿਹੀਆਂ ਗੱਲਾਂ ਕਰ ਲਓ। ਫਿਰ ਤੁਹਾਡੀ ਵਿਚਾਰਾ ਵਿਚਾਰਾਂ ਦੇ ਵਿਚਾਲੇ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ ਜਿਹੜੇ ਠੀਕ ਨੇ, ਜਿਹੜੇ ਸਹੀ ਨੇ? ਉਹਨਾਂ ਦੀ ਡਿਸਕਸ਼ਨ ਕਰੋ ਜਿਹੜੇ ਠੀਕ ਨੇ। ਇਹਨੂੰ ਗੁਰੂ ਸਾਹਿਬ ਨੇ ਕਿਹਾ ਸੀ ਵੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਬੁਰਾਈਆਂ ਦੀ ਗੱਲ ਕਰਨੀ, ਆਪਣੀਆਂ ਦੀ ਕਰੋ, ਚੰਗਿਆਈ ਦੀ ਗੱਲ ਕਰਨੀ ਪੈਣੀ। ਚੰਗਿਆਈ ਨੂੰ ਸੈਂਟਰ ਬਣਾਓ। ਜਿਹੜੀ ਵਧੀਆ ਗੱਲ ਹੈ ਜਿਸ ਬੰਦੇ ਵਿੱਚ ਹੈ, ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੋ, ਫਿਰ ਨਜ਼ਾਰਾ ਆਉਣਾ। ਪਰ ਪੁੱਠੀਆਂ ਸਿੱਧੀਆਂ ਜਿੰਨੀਆਂ ਮਰਜ਼ੀ ਕਰਾ ਲਓ, ਚੱਜ ਦੀ ਗੱਲ ਕਰਨ ਵੇਲੇ ਮਾੜੇ ਕੰਮਾਂ ਨੂੰ ਸ਼ੇਰ ਬਣ ਜਾਵੇਂ। ਇਹ ਹਾਲ ਹੈ ਸਾਡਾ। ਆਲਸ ਕਰਦਾ ਚੰਗਿਆਂ ਨੂੰ, ਮਾੜੇ ਕੰਮਾਂ ਨੂੰ ਸ਼ੇਰ ਬਣ ਜਾਵੇਂ। ਆਲਸ ਕਰਦਾ ਚੰਗਿਆਂ ਨੂੰ,
ਮਾੜੇ ਕੰਮਾਂ ਨੂੰ
ਸ਼ੇਰ ਬਣ ਜਾਵੇਂ। ਆਲਸ ਕਰਦਾ ਚੰਗਿਆਂ ਨੂੰ, ਮਾੜੇ
ਸ਼ੇਰ
ਬਣ ਜਾਵੇਂ।
ਆਲਸ ਕਰਦਾ ਚੰਗਿਆਂ ਨੂੰ,
ਮਾੜੇ ਕੰਮਾਂ ਨੂੰ ਸ਼ੇਰ ਬਣ ਜਾਵੇਂ। ਪੜ੍ਹ ਲਓ, ਸ਼ੇਰ ਬਣ ਜਾਵੇਂ ਓਏ, ਮਾੜੇ ਕੰਮਾਂ ਨੂੰ ਸ਼ੇਰ ਬਣ ਜਾਵੇਂ। ਆਲਸ ਕਰਦਾ ਚੰਗਿਆਂ ਨੂੰ।